ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਇਹੋ ਗਮਾਨ ਪੱਲੇ ਪਾਵਾਂਗੇ, ਕਿਸੇ ਸ਼ੌਂਕੀ ਜਿਹੇ ਜੱਟ ਨਾਲ ਜਾਵਾਂਗੇ, ਕਿਸੇ ਸ਼ੌਂਕੀ ਜਿਹੇ ਜੱਟ ਨਾਲ ਜਾਵਾਂਗੇ, ਕਿਸੇ ਸ਼ੌਂਕੀ ਜਿਹੇ ਜੱਟ ਨਾਲ ਜਾਵਾਂਗੇ। ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਹੁੰਗਰ ਸੁਣੇ ਚੁਬਾਰੇ, ਵੇ ਮਾਪੇ ਤਾਂ ਮੇਰੇ ਪਾਂਦ ਸਰਾਣੇ, ਵੇ ਮਾਪੇ ਤਾਂ ਮੇਰੇ ਪਾਂਦ ਸਰਾਣੇ, ਸਹੁਰੇ ਨਾ ਢੁੱਕਦੇ ਨੇੜੇ, ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ। ਸੁੰਬਰ ਸੁੰਬਰ ਕੂੜਾ ਕੌਲੇ ਨਾਲ ਲਾਉਂਦੀ ਆਂ, ਸੁੰਬਰ ਸੁੰਬਰ ਕੂੜਾ ਕੌਲੇ ਨਾਲ ਲਾਉਂਦੀ ਆਂ, ਆਈ ਗਵਾਂਢਣ ਬੋਲ ਪਈ, ਮੇਰਾ ਮੁਖ ਰਾਂਝੇ ਨਾਲੋਂ ਤੋੜ ਗਈ, ਮੇਰਾ ਮੁਖ ਰਾਂਝੇ ਨਾਲੋਂ ਤੋੜ ਗਈ, ਮੇਰਾ ਮੁਖ ਰਾਂਝੇ ਨਾਲੋਂ ਤੋੜ ਗਈ। ਵਗਦੀ ਨਦੀ ਦੇ ਵਿੱਚ ਸੁੱਟਦੀ ਪੁਦੀਨਾ, ਵਗਦੀ ਨਦੀ ਦੇ ਵਿੱਚ ਸੁੱਟਦੀ ਪੁਦੀਨਾ, ਛੇਤੀ ਗੇੜਾ ਮਾਰਿਓ ਮੇਰੇ ਪਤਲੇ ਸ਼ੌਕੀਨਾ, ਛੇਤੀ ਗੇੜਾ ਮਾਰਿਓ ਮੇਰੇ ਪਤਲੇ ਸ਼ੌਕੀਨਾ, ਛੇਤੀ ਗੇੜਾ ਮਾਰਿਓ ਮੇਰੇ ਪਤਲੇ ਸ਼ੌਕੀਨਾ। ਅੱਡੀ ਤਾਂ ਮੇਰੀ ਕੌਲ ਕੱਚ ਦੀ, ਅੱਡੀ ਤਾਂ ਮੇਰੀ ਕੌਲ ਕੱਚ ਦੀ, ਗੁੱਟੇ ਤੇ ਸਿਰਨਾਵਾਂ, ਬਈ ਲਿਖ ਲਿਖ ਚਿੱਠੀਆਂ ਡਾਕ ਵਿੱਚ ਪਾਵਾਂ, ਲਿਖ ਲਿਖ ਚਿੱਠੀਆਂ ਡਾਕ ਵਿੱਚ ਪਾਵਾਂ, ਸਜਦੇ ਫਤਿਹ ਬੁਲਾਵਾਂ, ਨੌਕਰ ਜਾਂਦੇ ਨੂੰ ਬਾਂਹ ਫੜ ਕੇ ਸਮਝਾਵਾਂ, ਨੌਕਰ ਜਾਂਦੇ ਨੂੰ ਬਾਂਹ ਫੜ ਕੇ ਸਮਝਾਵਾਂ, ਨੌਕਰ ਜਾਂਦੇ ਨੂੰ ਬਾਂਹ ਫੜ ਕੇ ਸਮਝਾਵਾਂ, ਨੌਕਰ ਜਾਂਦੇ ਨੂੰ। ਵਾਲਿਓ ਊਠ ਲੱਦੇ ਨੇ ਬਠਿੰਡੇ ਨੂੰ, ਊਠਾਂ ਵਾਲਿਓ ਊਠ ਲੱਦੇ ਨੇ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਊਠਾਂ ਵਾਲਿਓ ਊਠ ਲੱਦੇ ਨੇ ਲਾਹੌਰ ਨੂੰ, ਊਠਾਂ ਵਾਲਿਓ ਊਠ ਲੱਦੇ ਨੇ ਲਾਹੌਰ ਨੂੰ, ਕੱਲੀ ਬਹਿ ਕੇ ਕੱਤਾਂ ਕਰ ਘੱਲਿਓ ਮੇਰੇ ਭੌਰ ਨੂੰ, ਕੱਲੀ ਬਹਿ ਕੇ ਕੱਤਾਂ ਕਰ ਘੱਲਿਓ ਮੇਰੇ ਭੌਰ ਨੂੰ, ਕੱਲੀ ਬਹਿ ਕੇ ਕੱਤਾਂ ਕਰ ਘੱਲਿਓ ਮੇਰੇ ਭੌਰ ਨੂੰ, ਕੱਲੀ ਬਹਿ ਕੇ ਕੱਤਾਂ ਕਰ ਘੱਲਿਓ ਮੇਰੇ ਭੌਰ ਨੂੰ। ਉੱਚੀ ਉੱਚੀ ਖੂਹੀ ਉੱਤੇ ਪਾਣੀ ਭਰੇਨੀ ਆਂ, ਉੱਚੀ ਉੱਚੀ ਖੂਹੇ ਉੱਤੇ ਪਾਣੀ ਭਰੇਨੀ ਆਂ, ਗਾਗਰ ਭਰੇਨੀ ਆਂ, ਬਾਲਟੀ ਭਰੇਨੀ ਆਂ, ਗਾਗਰ ਭਰੇਨੀ ਆਂ, ਬਾਲਟੀ ਭਰੇਨੀ ਆਂ, ਵੱਡਿਆਂ ਘਰਾਂ ਦੀ ਧੀ ਹਾਣੀਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀਆਂ। ਨਿੱਕੇ ਨਿੱਕੇ ਆਲੂਆਂ ਦੀ ਝੋਲੀ ਭਰ ਲਿਆਉਂਦਾ, ਨਿੱਕੇ ਨਿੱਕੇ ਆਲੂਆਂ ਦੀ ਝੋਲੀ ਭਰ ਲਿਆਉਂਦਾ, ਰਿੰਨ੍ਹ ਕੇ ਨਾ ਦਿੰਦੀ ਜੱਟ ਡੰਡਾ ਖੜਕਾਉਂਦਾ, ਰਿੰਨ ਕੇ ਨਾ ਦਿੰਦੀ ਜੱਟ ਡੰਡਾ ਖੜਕਾਉਂਦਾ, ਰਿੰਨ ਕੇ ਨਾ ਦਿੰਦੀ ਜੱਟ ਡੰਡਾ ਖੜਕਾਉਂਦਾ। ਆਪਦੇ ਮੁੰਡੇ ਨੂੰ ਹੱਥ ਨੀ ਲਾਉਂਦਾ, ਆਪਦੇ ਮੁੰਡੇ ਨੂੰ ਹੱਥ ਨੀ ਲਾਉਂਦਾ, ਭਾਬੋ ਦੀ ਕੁੜੀ ਖੜਿਆਉਂਦਾ, ਮਨ ਵਿੱਚ ਨੀ ਠੱਗੀਆਂ ਮੇਰਾ ਦਿਲ ਭਰਮਾਉਂਦਾ, ਮਨ ਵਿੱਚ ਨੀ ਠੱਗੀਆਂ ਮੇਰਾ ਦਿਲ ਭਰਮਾਉਂਦਾ, ਮਨ ਵਿੱਚ ਨੀ ਠੱਗੀਆਂ ਮੇਰਾ ਦਿਲ ਭਰਮਾਉਂਦਾ, ਮਨ ਵਿੱਚ ਨੀ ਠੱਗੀਆਂ। ਮੰਨ ਲੈ ਸਿੰਘਾਂ ਵੇ ਗੱਲ ਪਤਲੋ ਜੀ ਨਾਰ ਦੀ, ਮੰਨ ਲੈ ਸਿੰਘਾਂ ਵੇ ਗੱਲ ਪਤਲੋ ਜੀ ਨਾਰ ਦੀ, ਸੂਟ ਲੈਣਾ ਵੇ ਚੱਲ ਹੱਟੀ ਸਾਹੂਕਾਰ ਦੀ, ਸੂਟ ਲੈਣਾ ਵੇ ਚੱਲ ਹੱਟੀ ਸਾਹੂਕਾਰ ਦੀ, ਸੂਟ ਲੈਣਾ ਵੇ ਚੱਲ ਹੱਟੀ ਸਾਹੂਕਾਰ ਦੀ। ਬੇਰੀਏ ਨੀ ਤੈਨੂੰ ਵੇਰ ਲੱਗਣਗੇ, ਬੇਰੀਏ ਨੀ ਤੈਨੂੰ ਵੇਰ ਲੱਗਣਗੇ, ਕਿੱਕਰੇ ਨੀ ਤੈਨੂੰ ਤੁੱਕੇ ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ ਦੁੱਖ ਪੁੱਛ। ਵਗਦੀ ਨਦੀ ਦੇ ਵਿੱਚ ਸੁੱਟਦੀਆਂ ਮੇਖਾਂ, ਵਗਦੀ ਨਦੀ ਦੇ ਵਿੱਚ ਸੁੱਟਦੀਆਂ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਤੇਰੇ ਮਾਰੇ ਲਾਉਨੀ ਆਂ ਸ਼ੌਕੀਨੀ ਮੇਰੇ ਹਾਣੀਆਂ, ਤੇਰੇ ਮਾਰੇ ਲਾਉਨੀ ਆਂ ਸ਼ੌਕੀਨੀ ਮੇਰੇ ਹਾਣੀਆਂ, ਲੈਨੀ ਆਂ ਦੁਪੱਟਾ ਤੇਰੀ ਪੱਗ ਵਰਗਾ, ਤੇਰੇ ਕੱਲੇ ਦਾ ਆਸਰਾ ਜੱਗ ਵਰਗਾ, ਤੇਰੇ ਕੱਲੇ ਦਾ ਆਸਰਾ ਜੱਗ ਵਰਗਾ, ਤੇਰੇ ਕੱਲੇ ਦਾ ਆਸਰਾ ਜੱਗ ਵਰਗਾ।